ਹੁਣ ਆਮ ਆਦਮੀ ਪਾਰਟੀ ਕੱਲ ਨੂੰ ਪ੍ਰੈਸ ਕਾਨਫਰੰਸ ਕਰਕੇ ਇਹ ਤਾਂ ਕਹੇਗੀ ਨਾ ਕਿ ਦੇਖੋ, ਜਿੰਨੀਆਂ ਵੀ ਹੁਣ ਤੱਕ ਬਾਈ ਇਲੈਕਸ਼ਨ ਹੋਈਆਂ, ਛੋਟੀਆਂ ਵੱਡੀਆਂ ਇਲੈਕਸ਼ਨ ਹੋਈਆਂ, ਲੋਕਾਂ ਨੇ ਫਤਵਾ ਸਾਡੇ ਨਾਮ ਤੇ ਦਿੱਤਾ। ਇਸ ਨੂੰ ਵੀ ਆਪਣੀ ਜਿੱਤ ਦੱਸਣਗੇ ਔਰ ਇਹ ਕਹਿਣਗੇ ਕਿ ਇਹ ਪ੍ਰੋਸੈਸ ਅੱਗੇ ਵੀ ਜਾਰੀ ਰਹੇਗਾ। ਇਹਦਾ ਮਤਲਬ ਇਹ ਹੈ ਕਿ ਤੁਸੀਂ ਜਿੱਤ ਰਹੇ ਹੋ, ਹਾਰ ਰਹੇ ਹੋ, ਇਹ ਕਸਵੱਟੀ ਕੌਣ ਤੈਅ ਕਰਦਾ ਹੈ? ਇਹ ਇਲੈਕਸ਼ਨ ਤੈਅ ਕਰਦੀ ਹੈ ਤੇ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਗਈ।
ਜਿਹੜਾ ਇਹਨਾਂ ਦੇ ਆਗੂਆਂ ਨੇ ਕਿਹਾ ਸੀ ਨਾ, ਦਾਮ ਸ਼ਾਮ ਦੰਡ ਭੇਦ ਲੜਾਈ ਝਗੜਾ, ਉਸ ਨੀਤੀ ਦੇ ਤਹਿਤ ਇਹ ਸਾਰੇ ਇਲੈਕਸ਼ਨ ਲੜ ਰਹੇ ਆ। ਔਰ ਉਸ ਨੀਤੀ ਦੇ ਤਹਿਤ ਤਾਂ ਕੋਈ ਬੰਦਾ ਵੀ ਕੱਲ ਨੂੰ ਕਹਿ ਦੇਗਾ ਕਿ ਮੈਂ ਇਲੈਕਸ਼ਨ ਜਿੱਤ ਗਿਆ। ਲੋਕਤੰਤਰ ਦਾ ਜਨਾਜ਼ਾ ਕੱਢ ਕੇ ਰੱਖਤਾ ਇਹਨਾਂ ਲੋਕਾਂ ਨੇ, ਲੋਕਤੰਤਰ ਨੂੰ ਫੇਲ ਕਰਕੇ ਰੱਖਤਾ। ਕਿੱਥੇ ਲੋਕ ਕਹਿੰਦੇ ਸੀ ਅਸੀਂ ਤਾਂ ਇਨਕਲਾਬ ਦਾ ਨਾਅਰਾ ਲਾ ਕੇ ਤੁਰਨ ਵਾਲੀ ਪਾਰਟੀ ਹੈ ਤੇ ਸੰਵਿਧਾਨ ਬਚਾਉਣ ਵਾਲੀ ਪਾਰਟੀ ਹੈ, ਪਰ ਅੱਜ ਜੇ ਪੰਜਾਬ ਦੇ ਹਾਲਾਤ ਵੇਖਿਆ ਜਾਵੇ, ਲੋਕਾਂ 'ਚ ਹਰਪ੍ਰੀਤ ਜੀ ਇੰਨਾ ਕੁ ਗੁੱਸਾ ਹੈ ਇਹਨਾਂ ਪ੍ਰਤੀ, ਜੇ ਬਿਲਕੁਲ ਪਾਰਦਰਸ਼ਤਾ ਨਾਲ ਇਲੈਕਸ਼ਨ ਕਰਵਾਉਣ, ਕੋਈ ਇਲੈਕਸ਼ਨ ਵੀ ਹੋਵੇ, ਚਾਹੇ ਉਹ ਕੋਈ ਐਮਐਲਏ ਦੀ ਬਾਈ ਇਲੈਕਸ਼ਨ ਹੋਵੇ ਜਾਂ ਇਸ ਤਰ੍ਹਾਂ ਦੇ ਪੰਚਾਇਤੀ ਇਲੈਕਸ਼ਨ ਹੋਣ, ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਇਹ ਬਿਲਕੁਲ ਪਾਰਦਰਸ਼ਤਾ ਨਾਲ ਕਰਾ ਦੇਣ ਤੇ ਲੋਕ ਇਹਨਾਂ ਨੂੰ ਬੜੇ ਚਿਰ ਦਾ ਹੀ ਫਤਵਾ ਦੇ ਚੁੱਕੇ ਸੀ ਕਿ ਇਹਨਾਂ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਰਹਿਣਗੇ। ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇਸ ਵੇਲੇ ਇਹਨਾਂ ਦੇ ਹਾਲਾਤ ਐਵੇਂ ਨੇ ਕਿ ਇੱਕ ਇਹਨਾਂ ਦਾ ਐਮਐਲਏ ਸਾਡੇ ਫਿਰੋਜ਼ਪੁਰ ਦਿਹਾਤੀ ਹਲਕੇ ਚੁਟਕੀ ਮਾਰ ਕੇ ਕਹਿੰਦਾ ਸੀ ਮੈਂ 2 ਘੰਟੇ 'ਚ ਸਾਰਾ ਕੁਝ ਜਿੱਤ ਲਾਂਗਾ। ਉਹਦਾ ਮਤਲਬ ਇਹ ਸੀ ਕਿ ਉਹ ਦਾਮ ਸ਼ਾਮ ਦੰਡ ਭੇਦ ਦੀ ਨੀਤੀ ਕਰਨੀ ਚਾਹੁੰਦਾ ਸੀ, ਪਰ ਲੋਕਾਂ ਨੇ ਉਹਨੂੰ ਉਹਦਾ ਰਾਹ ਵਿਖਾ ਦਿੱਤਾ। ਇਸ ਵੇਲੇ 23 ਜ਼ੋਨਾਂ ਦੇ ਵਿੱਚੋਂ 18 ਜ਼ੋਨ ਜਿਹੜੇ ਹੈ ਉਹਨਾਂ ਵਿੱਚੋਂ ਜਿਹੜੇ ਗਿਣਤੀ ਹੋ ਚੁੱਕੀ ਹੈ, ਰਿਜ਼ਲਟ ਡਿਕਲੇਅਰ ਹੋ ਚੁੱਕਾ, ਉਹਨਾਂ ਤੋਂ 17 ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਜਿੱਤ ਚੁੱਕਾ ਹੈ।